ਜਿਨ੍ਹਾਂ ਲੋਕਾਂ ਤੋਂ ਮੈਨੂੰ ਆਸ ਸੀ, ਜਿਨ੍ਹਾਂ ਦੇ ਮੈਂ ਬਹੁਤ ਹੀ ਵੱਡੇ ਵੱਡੇ ਕੰਮ ਕੀਤੇ, ਤੇ ਉਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ। ਹੁਣ ਜਿਵੇਂ ਦਸਵੀਂ ਦਾ ਸਿਲੇਬਸ ਲਾ ਲਓ, ਉਹ ਮੇਰੇ ਜ਼ਬਾਨੀ ਰਟ ਰਟਿਆ ਹੋਇਆ ਸੀ ਜੀ। ਸੋ ਮੈਨੂੰ ਕੋਈ ਖਾਸ ਤਿਆਰੀ ਕਰਨ ਦੀ ਲੋੜ ਨਹੀਂ ਪੈਂਦੀ ਸੀ। ਸੋ ਫਸਟ ਸੈਕੰਡ ਡਿਵੀਜ਼ਨ ਤਾਂ ਮਾਮੂਲੀ ਗੱਲ ਸੀ। ਇਹ ਮੈਂ ਦਸਵੀਂ ਪਾਸ ਕਰਨ ਤੋਂ ਬਾਅਦ ਹੀ ਮੈਨੂੰ ਲੋਕਾਂ ਨੇ ਮਾੜੇ ਕੰਮਾਂ 'ਚ ਪਾਤਾ।
ਕੀ ਸੀ ਉਹ?
ਜਿਸ ਮਾਂ-ਬਾਪ ਨੇ ਤੁਹਾਨੂੰ ਜਨਮ ਦਿੱਤਾ, ਉਹਨਾਂ ਦੀ ਕਦਰ ਕਰੋ, ਉਹਨਾਂ ਤੋਂ ਕਦੇ ਵੱਖ ਨਾ ਹੋ। ਵੀ ਮੋਬਾਈਲ ਦਾ ਪ੍ਰਯੋਗ ਜ਼ਰੂਰ ਕਰੋ, ਪਰ ਚੰਗੇ ਵਾਸਤੇ ਕਰੋ, ਮਾੜੇ ਵਾਸਤੇ ਨਹੀਂ। ਨੰਬਰ ਹੱਸਣ ਵਾਲੀ ਗੱਲ ਆ, ਰਾਤ ਦੇ ਚਾਰ ਵੱਜ ਚੁੱਕੇ ਸੀ, ਮੈਂ ਪੜ੍ਹੀ ਜਾਂਦਾ ਸੀ ਤੇ ਮੇਰੀ ਰਜਾਈ ਵੀ ਮੱਚੀ ਸੀ ਜੀ ਬਸ।
ਅੱਛਾ।
ਉਸ ਟਾਈਮ ਲਾਈਟ ਵਗੈਰਾ ਤਾਂ ਹੁੰਦੀ ਨਹੀਂ ਸੀ ਜੀ। ਇਹ ਦੁਨੀਆ ਜਿਹੜੀ ਹੈ ਇਹ ਮਤਲਬ ਲਈ ਹੈ, ਜਿੱਥੋਂ ਵੀ ਮਾਂ, ਧੀ, ਪਿਓ, ਪੁੱਤ ਸਾਰੇ ਮਤਲਬ ਦੇ ਆ। ਜਦੋਂ ਆਪਾਂ ਧੀ ਨੂੰ ਵਿਆਹ ਦਿੰਦੇ ਆ, ਉਹ ਵੀ ਕਹਿ ਦਿੰਦੇ ਮੇਰੇ ਸਹੁਰੇ ਵਾਲੀ ਮੈਂ ਮੇਰੇ ਹੱਥ ਪੈ ਗਈ। ਜੇਕਰ ਜ਼ਿਮੀਂਦਾਰ ਦਾ ਮੁੰਡਾ ਖੇਤੀਬਾੜੀ ਨਾ ਕਰੂ ਜਾਂ ਰਮਦਾਸੀਏ ਦਾ ਮੁੰਡਾ ਜੋੜੇ ਬਣਾਊ ਜਾਂ ਗੰਢੂਗਾ ਨਹੀਂ, ਤਾਂ ਹੋਰ ਉਹ ਕੰਮ ਕੀ ਕਰੂ? ਇਹ ਮੇਰਾ ਅਨੁਵੰਸ਼ਿਕ ਕਿੱਤਾ ਜੀ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਐਫਓਪੀ ਨਿਊਜ਼ ਦੇਖ ਰਹੇ ਹੋ ਤੇ ਮੈਂ ਪਰਮਦੀਪ ਰਾਣਾ। ਗੁਰਦਾਸ ਮਾਨ ਦਾ ਗੀਤ ਮਸ਼ਹੂਰ ਹੋਇਆ ਸੀ, ਰੋਟੀ ਹੱਕ ਦੀ ਖਾਈਏ ਜੀ ਭਾਵੇਂ ਬੂਟ ਪਾਲਸ਼ਾਂ ਕਰੀਏ। ਹਾਲਾਤ ਕਈ ਵਾਰ ਬੰਦੇ ਨੂੰ ਅਜਿਹੇ ਜਗ੍ਹਾ ਤੇ ਲੈ ਜਾਂਦੇ ਆ ਜਿੱਥੇ ਰੋਟੀ ਤਾਂ ਉਹ ਹੱਕ ਕਮਾਈ ਦੀ ਕਮਾਈ ਦੀ ਖਾਂਦਾ ਹੈ, ਪਰ ਜਿਹੜੇ ਹਾਲਾਤ ਨੇ ਕਿਤੇ ਨਾ ਕਿਤੇ ਚੰਗੇ ਹਾਲਾਤਾਂ ਚੋਂ ਕੱਢ ਕੇ ਉਹਨਾਂ ਹਾਲਾਤਾਂ 'ਚ ਪਹੁੰਚਾ ਦਿੰਦੇ ਆ ਜਿੱਥੇ ਮਿਹਨਤ ਵੱਧ ਲੱਗਦੀ ਹੈ। ਉਸੇ ਤਰ੍ਹਾਂ ਅੱਜ ਕਹਾਣੀ ਜਿਹੜੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਉਸ ਸ਼ਖਸ ਦੇ ਨਾਲ ਮਿਲਾਉਣ ਜਾ ਰਹੇ ਹਾਂ। ਨਾਮ ਗੁਰਮੇਲ ਸਿੰਘ ਹੈ ਤੇ ਉਮਰ ਇਕਾਹਠ ਸਾਲ ਹੈ। ਪਹਿਲਾਂ ਤਸਵੀਰ ਦੇਖ ਲਓ ਵੀ ਮਾਨਸਾ ਦੇ ਸਿਟੀ ਵਨ ਥਾਣੇ ਦੇ ਨਜ਼ਦੀਕ ਗੁਰਮੇਲ ਸਿੰਘ ਇੱਕ ਸਾਲ ਤੋਂ ਤਕਰੀਬਨ ਲੋਕਾਂ ਦੇ ਬੂਟ ਪਾਲਿਸ਼ ਕਰ ਰਿਹਾ ਤੇ ਹੱਕ ਸੱਚ ਦੀ ਕਮਾਈ ਜਿਹੜੀ ਹੈ ਕਮਾ ਰਿਹਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਿਹਾ। ਤਾਂ ਗੁਰਮੇਲ ਸਿੰਘ ਬਾਰੇ ਜਿਹੜੀ ਜਾਣਕਾਰੀ ਹੈ ਉਹ ਤੁਹਾਨੂੰ ਦੇ ਦਾਂਗੇ। ਗੁਰਮੇਲ ਸਿੰਘ ਨੇ ਅਠਾਸੀ ਉਨਾਨਵੇਂ ਦੇ ਵਿੱਚ M S C geography ਜਿਹੜੀ ਹੈ ਕੀਤੀ ਹੋਈ ਹੈ ਤੇ ਬੜਾ ਇੰਗਲਿਸ਼ ਦੇ ਮਾਹਰ ਵੀ ਨੇ ਤੇ ਮੈਥ ਦੇ ਬੜੇ ਮਾਹਰ ਨੇ। ਪਰ ਕਹਿੰਦੇ ਨੇ ਹੁੰਦੇ ਵੀ ਮਾੜੀ ਸੰਗਤ ਬੰਦੇ ਨੂੰ ਪਤਾ ਨਹੀਂ ਕਿੱਥੇ ਲੈ ਜਾਂਦੀ ਹੈ, ਤੇ ਉਹੀ ਗੱਲ ਹੋਈ ਹੈ। ਸਾਰੀ ਜਾਣਕਾਰੀ ਲੈਣੇ ਆ, ਤਾਂ ਪਹਿਲਾਂ ਚੱਲਦੀ ਚੱਲਦੀ ਵੀਡੀਓ ਤੁਸੀਂ ਸ਼ੇਅਰ ਕਰ ਦਿਓ ਤਾਂ ਜੋ ਹੋਰ ਜਿਹੜੇ ਲੋਕ ਨੇ ਕਿਤੇ ਨਾ ਕਿਤੇ ਚੰਗੇ ਰਾਹ ਤੁਰਦੇ ਤੁਰਦੇ ਮਾੜੇ ਕੰਮ 'ਚ ਜਾਂ ਮਾੜੀ ਸੰਗਤ 'ਚ ਪੈ ਜਾਂਦੇ ਆ, ਤਾਂ ਉਹਨਾਂ ਦੇ ਲਈ ਇਹ ਵੀਡੀਓ। ਤਾਂ ਦੋਸਤੋ, ਵੀਡੀਓ ਦੇਖ ਲਿਓ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਅ, ਰਮੇਸ਼ ਜੀ, ਤੁਹਾਡਾ ਦੋ ਮਿੰਟ ਲਈ ਸਮਾਂ ਚਾਹਾਂਗੇ। ਤਾਂ ਪਹਿਲਾਂ ਤਾਂ ਇਹ ਦੱਸਿਓ ਵੀ ਇਸ ਕੰਮ ਤੱਕ ਕਿਵੇਂ ਆ ਗਿਆ ਇੰਨਾ ਪੜ੍ਹਿਆ ਲਿਖਿਆ ਇਨਸਾਨ?
ਦੇਖੋ ਜੀ, ਇਹ ਮੇਰਾ ਅਨੁਵੰਸ਼ਿਕ ਕੰਮ ਆ ਜੀ। ਮਾਤਾ ਮੇਰੇ ਪਿਤਾ ਜੀ ਇਹੀ ਕੰਮ ਕਰਦੇ ਹੁੰਦੇ ਸੀ ਜੀ। ਸੋ ਮੈਂ ਆਪਦੀ ਜ਼ਿੰਦਗੀ ਤੋਂ ਤੰਗ ਆ ਕੇ ਜਾਂ ਇੰਨੇ ਕੁਆਲੀਫਾਈਡ ਹੋ ਕੇ ਮੇਰੀ ਕਿਸੇ ਨੇ ਸਾਰ ਨਹੀਂ ਪੁੱਛੀ, ਤਾਂ ਮੈਂ ਆਪਦਾ ਪੁਰਾਣਾ ਕਿੱਤਾ ਚੁੱਕਿਆ ਜੀ।
ਅੱਛਾ, ਕੀ ਕੁਝ ਹੋਇਆ ਜ਼ਿੰਦਗੀ 'ਚ ਇਹੋ ਜਿਹਾ, ਕੀ ਕੁਝ ਹੋ ਗਿਆ ਵੀ ਮਤਲਬ ਇੰਨਾ ਪੜ੍ਹ ਲਿਖ ਕੇ ਆਪਣਾ ਕਿੱਤਾ ਅਪਣਾਉਣਾ ਪੈ ਗਿਆ?
ਕਿਉਂਕਿ ਜਿੰਨਾ ਲੋਕਾਂ ਤੋਂ ਮੈਨੂੰ ਆਸ ਸੀ, ਜਿਨ੍ਹਾਂ ਦੇ ਮੈਂ ਬਹੁਤ ਹੀ ਵੱਡੇ ਵੱਡੇ ਕੰਮ ਕੀਤੇ, ਤੇ ਉਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ ਜੀ।
ਹੋਇਆ ਕੀ ਜ਼ਿੰਦਗੀ 'ਚ, ਮਤਲਬ ਪੜ੍ਹਾਈ ਦਾ ਇੰਨਾ ਸ਼ੌਂਕ ਹੋਣਾ, ਇੰਨਾ ਪੜ੍ਹਿਆ ਲਿਖਿਆ ਹੋਣਾ, ਕਿਵੇਂ ਸ਼ੁਰੂਆਤ ਹੁੰਦੀ ਹੈ ਇਹ ਦੌਰ ਦੀ, ਪੜ੍ਹਨਾ ਕਿਵੇਂ ਹੁੰਦਾ ਤੇ ਇਸ ਕੰਮ ਤੱਕ ਆਉਣਾ ਕਿਵੇਂ?
ਹੁਣ ਦੇਖੋ ਜੀ, ਇੱਕ ਤਾਂ ਉਮਰ ਦੇ ਲਿਹਾਜ਼ ਨਾਲ ਮੈਂ ਰੰਗ ਰੋਗਨ ਦਾ ਕੰਮ ਵੀ ਬਹੁਤ ਕੀਤਾ, ਬਿਲਡਿੰਗ ਪੇਂਟ ਦਾ ਕੰਮ ਵੀ ਬਹੁਤ ਕੀਤਾ ਜੀ। ਹੁਣ ਘੋੜੀ ਪੌੜੀ ਤੇ ਚੜ੍ਹਨ ਜੋਕਰੇ ਰਹੇ ਨਹੀਂ ਜੀ। ਸੋ ਮਨ ਨੇ ਆਗਿਆ ਦਿੱਤੀ ਜਾਂ ਮੇਰੇ ਦਿਲ ਨੇ ਵਿਚਾਰ ਕੀਤਾ ਕਿ ਕਿਉਂ ਨਾ ਇੱਕ ਜਗ੍ਹਾ ਬੈਠ ਕੇ ਟਿਕ ਕੇ ਕੰਮ ਕਰੀਏ। ਸੋ ਮੈਨੂੰ ਇਸ ਕੰਮ ਦੇ ਵਿੱਚ ਇੰਟਰਸਟ ਲੱਗਿਆ, ਜੋ ਸ਼ੁਰੂ ਤੋਂ ਮੈਂ ਇਸ ਕੰਮ ਦਾ ਕਰਿੰਦਾ ਵੀ ਸੀ ਜੀ, ਸੋ ਮੈਨੂੰ ਇਹ ਕੰਮ ਕਰਨਾ ਪਿਆ।
ਹੋਇਆ ਕੀ, ਕਿਹੜੀ ਅਹ ਮਤਲਬ ਕਦੋਂ ਚੰਗੇ ਰਾਹ ਤੁਰਦੇ ਤੁਰਦੇ ਮਾੜੇ ਕੰਮਾਂ 'ਚ ਪੈ ਗਏ?
ਇਹ ਮੈਂ ਦਸਵੀਂ ਪਾਸ ਕਰਨ ਤੋਂ ਬਾਅਦ ਹੀ ਮੈਨੂੰ ਲੋਕਾਂ ਨੇ ਮਾੜੇ ਕੰਮਾਂ 'ਚ ਪਾਤਾ।
ਕੀ ਸੀ ਉਹ, ਕਿ- ਕਿਹੋ ਜਿਹਾ ਸਫ਼ਰ ਸੀ ਜਿਹੜਾ ਅੱਜ ਯਾਦ ਆਉਂਦਾ ਹੈ?
ਉਹ ਸਫ਼ਰ ਇਹੋ ਸੀ ਜੀ, ਇੱਕ ਤਾਂ ਘਰੇ ਗਰੀਬੀ ਸੀ ਜੀ, ਦੂਸਰਾ ਪੜ੍ਹਾਈ ਦੇ ਵਿੱਚ ਹੁਸ਼ਿਆਰ ਕਰਕੇ ਮੈਨੂੰ ਤਕੜੇ ਘਰਾਂ ਦੇ ਮੁੰਡੇ ਪੱਟਦੇ, ਮੈਨੂੰ ਪੈਸਾ ਟਕਾ ਖਵਾਉਂਦੇ ਜੀ, ਨਾਲ ਹੀ ਮੈਨੂੰ ਸ਼ਰਾਬ ਵਗੈਰਾ ਪਿਆਉਂਦੇ ਜੀ। ਸੋ ਉਹਨਾਂ ਦੇ ਪੇਪਰ ਮੈਂ ਦੇ ਦਿੰਦਾ ਸੀ।
ਅੱਛਾ, ਪੇਪਰ ਦਿੰਦੇ ਸੀ ਉਹਨਾਂ ਦੇ। ਅੱਛਾ, ਪੜ੍ਹਾਈ 'ਚ ਕਿੰਨੇ ਕੁ ਹੁਸ਼ਿਆਰ ਸੀ, ਕਿਵੇਂ ਮਤਲਬ ਕਰਦੇ ਸੀ ਕੰਮ, ਕਿਵੇਂ ਕਰਦੇ ਸੀ, ਨਾਲ ਨਾਲ ਪੜ੍ਹਦੇ ਕਿਵੇਂ ਸੀ?
ਦੇਖੋ ਜੀ, ਜੋ ਹੁਣ ਜਿਵੇਂ ਦਸਵੀਂ ਦਾ ਸਿਲੇਬਸ ਲਾ ਲਓ, ਉਹ ਮੇਰੇ ਜ਼ਬਾਨੀ ਰਟ ਰਟਿਆ ਹੋਇਆ ਸੀ ਜੀ। ਸੋ ਮੈਨੂੰ ਕੋਈ ਖਾਸ ਤਿਆਰੀ ਕਰਨ ਦੀ ਲੋੜ ਨਹੀਂ ਪੈਂਦੀ ਸੀ। ਸੋ ਫਸਟ ਸੈਕੰਡ ਡਿਵੀਜ਼ਨ ਤਾਂ ਮਾਮੂਲੀ ਗੱਲ ਸੀ ਜੀ। ਉਸ ਤੋਂ ਬਾਅਦ ਫਿਰ ਚੰਗਾ ਜਦੋਂ ਤੱਕ ਕਿਸੇ ਬੱਚੇ ਦੇ ਪੇਪਰ ਦੇਣੇ, ਉਦੋਂ ਮੈਨੂੰ ਵਧੀਆ ਲਾਡ ਪਿਆਰ ਨਾਲ ਰੱਖਦੇ। ਉਸ ਤੋਂ ਬਾਅਦ ਫਿਰ ਜੇ ਮੇਰੇ 'ਤੇ ਕੋਈ ਵਕਤ ਪੈਂਦਾ ਤਾਂ ਮੈਨੂੰ ਕੋਈ ਸਾਥ ਨਹੀਂ ਦਿੱਤਾ।
MSc ਜੀਓਗ੍ਰਾਫੀ ਕਿਵੇਂ ਹੁੰਦੀ ਹੈ, ਕਿਵੇਂ ਅੱਗੇ ਤੱਕ ਦਾ ਸਫ਼ਰ ਜਾਂਦਾ ਪੜ੍ਹਾਈ ਦਾ?
ਇਹ ਦੇਖੋ ਜੀ, ਜੋ ਵੀ ਪ੍ਰੈਕਟੀਕਲ ਵਿਸ਼ਾ ਹੁੰਦਾ ਜੀ, ਉਸ ਨੂੰ MSc ਕਿਹਾ ਜਾਂਦਾ ਹੈ। ਅਤੇ ਜੋਗਰਾਫੀ ਅਤੇ ਆਪਣੀ ਡਰਾਇੰਗ ਦੇ ਵਿੱਚ ਮੇਰੀ ਬਹੁਤ ਰੁਚੀ ਸੀ। ਵੈਸੇ ਤਾਂ ਮੈਂ ਸਾਰੇ ਹੀ ਵਿਸ਼ਿਆਂ ਵਿੱਚ ਹੁਸ਼ਿਆਰ ਸੀ ਜੀ। ਸਕੂਲ, ਕਈ ਸਕੂਲਾਂ ਦੇ ਵਿੱਚ ਮੈਂ ਪੀ ਟੀ ਏ ਫੰਡ 'ਤੇ ਵੀ ਬੱਚਿਆਂ ਨੂੰ ਪੜ੍ਹਾਇਆ ਜੀ। ਸੋ ਜੋ ਪਿੰਡ ਦੀ ਸਕੂਲਾਂ ਦੀ ਪੀ ਟੀ ਏ ਕਮੇਟੀ ਹੁੰਦੀ ਆ, ਉਹਨਾਂ ਨੇ ਵਾ ਜੋ ਟੀਚਰ ਅਵੇਲੇਬਲ ਨਹੀਂ ਸਕੂਲ ਦੇ ਵਿੱਚ ਹੁੰਦਾ, ਉਹਨਾਂ ਦੀ ਥਾਂ 'ਤੇ ਮੈਨੂੰ ਰੱਖ ਲੈਂਦੇ ਅਤੇ ਮੇਰਾ ਸੌ ਪਰਸੈਂਟ ਰਿਜ਼ਲਟ ਆਉਂਦਾ ਸੀ। ਸੋ ਮੈਨੂੰ ਪੜ੍ਹਾਉਣ ਅਤੇ ਪੜ੍ਹਨ ਵਿੱਚ ਇੰਨਾ ਇੰਟਰਸਟ ਸੀ ਕਿ ਮੈਂ ਕਈ ਵਾਰ ਤਾਂ ਪੜ੍ਹਦਾ ਪੜ੍ਹਦਾ ਸੌਂ ਜਾਂਦਾ ਸੀ ਜੀ। ਇੱਕ ਵਾਰ ਹੱਸਣ ਵਾਲੀ ਗੱਲ ਆ, ਰਾਤ ਦੇ ਚਾਰ ਵੱਜ ਚੁੱਕੇ ਸੀ, ਮੈਂ ਪੜ੍ਹੀ ਜਾਂਦਾ ਸੀ ਅਤੇ ਮੇਰੀ ਰਜਾਈ ਵੀ ਮੱਚ ਗਈ ਸੀ ਜੀ ਬਸ।
ਅੱਛਾ।
ਉਸ ਟਾਈਮ ਲਾਈਟ ਵਗੈਰਾ ਤਾਂ ਹੁੰਦੀ ਨਹੀਂ ਸੀ ਜੀ। ਸੰਨ ਇਕਿਆਸੀ ਦੀ ਗੱਲ ਹੈ ਜੀ ਇਹ। ਤਾਂ ਜਦੋਂ ਸਾਰੇ ਘਰ ਦੇ ਵਿੱਚ ਕਮਰੇ ਦੇ ਇੱਕੋ ਹੀ ਕਮਰਾ ਸੀ ਸਾਡੇ, ਤਾਂ ਧੂੰਆਂ ਰੋੜ ਹੋ ਗਿਆ, ਤਾਂ ਮੇਰੀ ਮਾਂ ਨੇ ਕਿਹਾ ਗੁਰਮੇਲ, ਰਜਾਈ ਮੱਚੀ ਜਾਂਦੀ ਹੈ।
ਅੱਛਾ।
ਇੰਨਾ ਪੜ੍ਹਾਈ ਵਿੱਚ ਇੰਟਰਸਟ ਸੀ।
ਅੱਛਾ, ਇੱਕ ਤੁਸੀਂ ਦੱਸ ਰਹੇ ਸੀ ਵੀ ਕੰਮ ਤੇ ਸੌਂ ਗਏ ਸੀਗੇ ਉੱਥੇ, ਅ, ਮਤਲਬ ਰੰਗ ਕਰਨ ਗਏ ਸੀਗੇ।
ਹਾਂ, ਉਹ ਇਸ ਤਰ੍ਹਾਂ ਸੀ, ਇਹ ਟੋਹਾਣੇ ਦੀ ਗੱਲ ਹੈ। ਉੱਥੇ ਇੱਕ ਬਹੁਤ ਹੀ ਮਸ਼ਹੂਰ ਕੰਪਨੀ ਸੀ ਇਹ ਮੜੀਆ ਗਰੁੱਪ ਜੀ। ਉਹਨਾਂ ਦੇ ਪੇਂਟਰ ਆਏ ਹੋਏ ਸੀ ਜੀ ਰੋਹਤਕ ਤੋਂ। ਉਹਨਾਂ ਨੇ ਕਿਸੇ ਆਦਮੀ ਦੀ ਲੋੜ ਸੀ, ਸੋ ਉਹਨਾਂ ਨਾਲ ਮੇਰੀ ਮੁਲਾਕਾਤ ਹੋ ਗਈ। ਉਹਨਾਂ ਨੇ ਮੈਨੂੰ ਕੰਮ 'ਤੇ ਰੱਖ ਲਿਆ ਜੀ। ਮੈਂ ਜੋੜੀ ਕਰਨ ਲੱਗ ਰਿਹਾ ਸੀ ਅਤੇ ਜੋੜੀ ਕਰਦੇ ਕਰਦੇ ਨੂੰ ਮੈਨੂੰ ਨੀਂਦ ਆ ਗਈ। ਉੱਪਰੋਂ ਜੋ ਮਕਾਨ ਦਾ ਮਾਲਿਕ ਸੀ ਉਹ ਆ ਗਿਆ ਕਿ ਮਿਸਤਰੀ ਤੂੰ ਸੁੱਤਾ ਪਿਆ। ਮਾਂ ਜੀ, ਇਸ ਕਰਕੇ ਮੈਂ ਨਾਲ ਦੀ ਨਾਲ ਪੜ੍ਹਦਾ ਵੀ ਅਤੇ ਸੌਂਦਾ ਪਿਆ। ਉਹਨਾਂ ਨੇ ਮੈਨੂੰ ਉਸ ਟਾਈਮ ਸ਼ਾਬਾਸ਼ੀ ਦਿੱਤੀ, ਇਹ ਹਜ਼ਾਰ ਰੁਪਇਆ ਦੇ ਕੇ ਮੈਨੂੰ ਸਨਮਾਨਿਤ ਕੀਤਾ। ਉਹਨਾਂ ਨੇ ਫਿਰ ਅੱਗੇ ਵਾਸਤੇ ਕਿਹਾ ਵੀ ਤੁਸੀਂ ਇਹ ਕੰਮ ਜੇ ਸ਼ੌਂਕ ਵਜੋਂ ਕਰਨਾ ਕਰ ਲਿਆ ਕਰੋ, ਨਹੀਂ ਪੜ੍ਹਾਈ ਦਾ ਖਰਚਾ ਤੇਰਾ ਅਸੀਂ।
ਅੱਛਾ ਅ, ਗੁਰਮੇਲ ਜੀ, ਕਿਵੇਂ ਲੱਗਦਾ ਹੈ ਜਦੋਂ ਇੰਨਾ ਪੜ੍ਹ ਲਿਖੇ ਤੇ ਲੱਗਦਾ ਨਹੀਂ ਵੀ ਰਿਸ਼ਤੇਦਾਰਾਂ ਦੇ ਮਿਹਣੇ ਤਾਹਣੇ ਵੀ ਇੰਨੀ ਪੜ੍ਹਾਈ ਦਾ ਕੀ ਫਾਇਦਾ ਹੋਇਆ ਜੇ ਬੂਟ ਹੀ ਪਾਲਿਸ਼ ਕਰਨੇ ਸੀ?
ਦੇਖੋ ਜੀ, ਮੈਨੂੰ ਕਿਸੇ ਰਿਸ਼ਤੇਦਾਰਾਂ ਦੇ ਜਾਂ ਕਈਆਂ ਨੇ ਵੀ ਕਿਹਾ ਵੀ ਆਹ ਕੰਮ ਕਰਨ ਲੱਗ ਗਿਆ। ਹੁਣ ਜੇਕਰ ਜ਼ਿਮੀਂਦਾਰ ਦਾ ਮੁੰਡਾ ਖੇਤੀਬਾੜੀ ਨਾ ਕਰੂ ਜਾਂ ਰਮਦਾਸੀਏ ਦਾ ਮੁੰਡਾ ਜੋੜੇ ਬਣਾਊ ਜਾਂ ਗੰਢੂਗਾ ਨਹੀਂ, ਤਾਂ ਹੋਰ ਉਹ ਕੰਮ ਕੀ ਕਰੂ? ਇਹ ਮੇਰਾ ਅਨੁਵੰਸ਼ਿਕ ਕਿੱਤਾ ਜੀ, ਮੇਰੇ ਪੇਰੈਂਟਸ ਲਈ ਕੀਤਾ ਜੀ। ਮੈਨੂੰ ਇਸ ਕੰਮ 'ਤੇ ਗਰਵ ਹੈ ਅਤੇ ਮੇਰੇ ਮਨ ਨੂੰ ਬਹੁਤ ਸਕੂਨ ਮਿਲਦਾ। ਮੈਂ ਕਿਸ ਦੁਨੀਆਂਦਾਰੀ ਦੀ ਕੋਈ ਪਰਵਾਹ ਨਹੀਂ ਕਰਦਾ, ਸਿਰਫ ਮੈਨੂੰ ਤਾਂ ਇਹ ਆ ਵੀ ਮੈਂ ਹੱਕ ਹਲਾਲ ਦੀ ਰੋਟੀ ਖਾ ਰਿਹਾ।
ਕਦੇ ਮਨ 'ਚ ਇਹ ਆਇਆ ਵੀ ਯਾਰ ਇੰਨਾ ਪੜ੍ਹ ਲਏ ਤੇ ਦੋ ਚਾਰ ਬੰਦਿਆਂ ਨੇ ਜ਼ਿੰਦਗੀ ਸਾਰੀ ਤਬਾਹ ਕਰ ਦਿੱਤੀ?
ਦੇਖੋ ਜੀ, ਮਨ ਦੇ ਵਿੱਚ ਇਹ ਬਹੁਤ ਤਾਂ ਆਉਂਦਾ ਜੀ, ਮੈਂ ਲੋਕਾਂ ਵਾਸਤੇ ਆਪਣੀ ਜ਼ਿੰਦਗੀ ਬਰਬਾਦ ਕਰ ਲਈ, ਪਰ ਲੋਕ ਮੇਰੇ ਕਿਸੇ ਕੰਮ ਨਹੀਂ ਆਏ। ਇਹ ਦੁਨੀਆ ਜਿਹੜੀ ਹੈ ਇਹ ਮਤਲਬ ਲਈ ਹੈ, ਜਿੱਥੋਂ ਵੀ ਮਾਂ, ਧੀ, ਪਿਓ, ਪੁੱਤ ਸਾਰੇ ਮਤਲਬ ਦੇ। ਜਦੋਂ ਆਪਾਂ ਧੀ ਨੂੰ ਵਿਆਹ ਦਿੰਦੇ ਆ, ਉਹ ਵੀ ਕਹਿ ਦਿੰਦੇ ਮੇਰੇ ਸਹੁਰੇ ਵਾਲੀ ਮੈਂ ਮੇਰੇ ਹੱਥ ਪੈ ਗਈ। ਪਰ ਇਹ ਸਾਰੀ ਦੁਨੀਆ ਗਰਜੀ ਹੈ ਜੀ। ਅੱਛਾ, ਕੋਈ ਕਿਸੇ ਦਾ ਸਕਾ ਸੰਬੰਧੀ ਨਹੀਂ ਜੀ। ਜਦੋਂ ਗਾਉਣ ਨਿਕਲ ਗਈ, ਉਹਦਾ do and forget ਹੋ ਜਾਂਦਾ।
ਅੱਛਾ, ਪੜ੍ਹਦੇ ਹੋ, ਫ੍ਰੀ ਟਾਈਮ ਹੁੰਦੇ ਜਦੋਂ ਇੱਥੇ?
ਹਾਂਜੀ ਹਾਂ, ਜਦੋਂ ਮੇਰੇ ਕੋਲ ਕੰਮ ਨਹੀਂ ਹੁੰਦਾ ਤੇ ਮੈਂ ਕੁਛ ਨਾ ਕੁਛ ਮੈਥ ਦੀ ਤਿਆਰੀ ਕਰੀ ਜਾਂਦਾ ਤਾਂ ਕਿ ਬੱਚਿਆਂ ਨੂੰ ਗਲਤ ਗਾਈਡ ਨਾ ਕੀਤਾ ਜਾਵੇ। ਤਾਂ ਮੈਂ ਇੰਗਲਿਸ਼ ਦੇ ਵਿੱਚ ਵੀ ਸੈ ਵਿਲੀਅਮ ਸ਼ੇਕਸਪੀਅਰ ਦੇ ਛੱਤੀ ਪਲੇ ਸੀ, ਉਹ ਵੀ ਪੜ੍ਹ ਰੱਖੇ ਨੇ, ਅਲੈਗਜ਼ੈਂਡਰ ਪੋਪ ਵੀ ਪੜ੍ਹ ਰੱਖਿਆ। ਸੋ ਪੜ੍ਹਾਈ ਨਾਲ ਨਾਲ ਟਾਈਮ ਪਾਸ ਹੁੰਦਾ, ਨਾਲ ਹੀ ਨੌਲੇਜ ਵੱਧਦੀ ਹੈ।
ਅੱਛਾ, ਜੇ ਆਪਾਂ ਮੈਥ ਦੀ ਗੱਲ ਕਰੀ, ਤੁਸੀਂ ਕਹਿੰਦੇ ਮੈਥ ਦਾ ਤਜਰਬਾ ਬੜਾ ਹੈ, ਕਿੰਨਾ ਕੁ ਤਜਰਬਾ ਇਕੱਠਾ ਕਰੀ ਬੈਠੇ?
ਤਜਰਬਾ ਤਾਂ ਦੇਖੋ ਜੀ, ਮੈਥ ਦੇ ਵਿੱਚ ਜੋ ਹੈ ਪ੍ਰਾਚੀਨ ਤੋਂ ਪ੍ਰ- ਪ੍ਰਾਚੀਨ ਆ, ਜੋ ਕਿ ਅੱਜ ਕੱਲ੍ਹ ਕਿਸੇ ਨੂੰ ਪਤਾ ਨਹੀਂ। ਮੈਂ ਇੱਥੋਂ ਤੱਕ ਗਿਆਨ ਹੈ ਵੀ ਅੱਠ ਜੋ ਖਸਖਸ ਦੇ ਦਾਣੇ ਹੁੰਦੇ ਨੇ, ਉਹ ਇੱਕ ਚੌਲ ਦੇ ਦਾਣੇ ਦੇ ਬਰਾਬਰ ਹੁੰਦੇ ਨੇ, ਤੇ ਅੱਠ ਚੌਲ ਇੱਕ ਰੱਤੀ ਦੇ ਬਰਾਬਰ ਹੁੰਦੇ ਨੇ, ਅੱਠ ਰੱਤੀਆਂ ਦਾ ਇੱਕ ਮਾਸਾ ਬਣਦਾ। ਇਸ ਕਰਕੇ ਕੁਆਂਟਲਾਂ ਤੱਕ ਪਹੁੰਚਿਆ। ਇਸੇ ਤੋਂ ਮੈਂ ਇੱਕ ਕਿਸੇ ਕੋਈ ਟੀਚਰ ਮੇਰੇ ਕੋਲ ਆਇਆ, ਉਸ ਨੂੰ ਮੈਂ ਸਵਾਲ ਪਾਇਆ ਵੀ ਇੱਕ ਜੋ ਮਾਲ ਗੱਡੀ ਹੈ, ਗੁੱਡਜ਼ ਟ੍ਰੇਨ ਹੈ, ਉਸ ਵਿੱਚ ਸੌ ਖਸਖਸ ਦੀਆਂ ਬੋਰੀਆਂ ਲੱਗੀਆਂ ਹੋਈਆਂ ਨੇ ਅਤੇ ਹਰੇਕ ਬੋਰੀ ਵਿੱਚ ਇੱਕ ਕੁਆਂਟਲ ਖਸਖਸ ਆ ਤੇ ਗੱਡੀ ਦੇ ਜੋ ਡਿੱਬੇ ਨੇ ਉਹ ਸੌ ਡਿੱਬੇ ਲੋਡ ਨੇ, ਤਾਂ ਉਸ ਵਿੱਚ ਖਸਖਸ ਦੇ ਦਾਣਿਆਂ ਦੀ ਸੰਖਿਆ ਪਤਾ ਕਰੋ। ਤਾਂ ਉਹਨੇ ਭਾਈ ਹੱਥ ਖੜੇ ਕਰਤੇ, ਕਹਿੰਦਾ ਜੀ ਮੈਨੂੰ ਤਾਂ ਇਸ ਬਾਰੇ ਪਤਾ ਨਹੀਂ। ਮੈਂ ਉਸ ਨੂੰ ਦੱਸਿਆ ਵੀ ਇਹ ਦੇ ਤੀਹ ਅਰਬ ਬਹੱਤਰ ਬਹੱਤਰ ਖਰਬ ਤੀਹ ਖਰਬ ਬਹੱਤਰ ਅਰਬ ਦਾਣੇ ਹੋਣਗੇ।
ਅੱਛਾ, ਇੰਨਾ ਜ਼ਿਆਦਾ ਮਤਲਬ ਨੌਲੇਜ ਹੈ ਤਾਂ ਬੱਚਿਆਂ ਨੂੰ ਅ, ਕਿਸੇ ਬੱਚਿਆਂ ਨੂੰ ਪੜ੍ਹਾਉਂਦੇ ਹੋ, ਟਿਊਸ਼ਨ ਵਗੈਰਾ ਦਿੰਦੇ ਹੋ ਫਿਰ ਨਾਲ?
ਹਾਂਜੀ, ਟਿਊਸ਼ਨ ਜੋ ਬੱਚਿਆਂ ਦੇ ਪੇਰੈਂਟਸ ਮੇਰੇ ਕੋਲ ਆਉਂਦੇ ਨੇ ਵੀ ਮਾਸਟਰ ਜੀ ਸਾਡੇ ਬੱਚਿਆਂ ਦਾ ਉਹ ਕਰੋ, ਤਾਂ ਮੈਂ ਉਹਨਾਂ ਨੂੰ ਟਿਊਸ਼ਨ 'ਤੇ ਜ਼ਰੂਰ ਪੜ੍ਹਾਉਣਾ ਜੀ। ਮੈਂ ਆਪਦੇ ਟਾਈਮ ਵਿੱਚੋਂ ਟਾਈਮ ਕੱਢ ਕੇ ਵੀ ਉਹਨਾਂ ਨੂੰ, ਚਾਹੇ ਮੈਂ ਰਾਤ ਨੂੰ ਗਾਈਡ ਕਰਾਂ, ਚਾਹੇ ਸਵੇਰੇ ਸਦੇਹਾਂ ਉੱਠ ਕੇ ਗਾਈਡ ਕਰਾਂ, ਤਾਂ ਮੈਨੂੰ ਇੰਨਾ ਜਦੋਂ ਕੋਈ ਬੱਚਾ ਮੇਰੇ ਕੋਲ ਪੜ੍ਹ ਕੇ ਕੋਈ ਵੱਡਾ ਆਫੀਸਰ, ਜਿਵੇਂ ਕਿ ਇੱਕ ਗਗਨਦੀਪ ਕੌਰ ਮੂਸੇ ਤੋਂ ਬੇਟੀ ਹੈ ਜੀ, ਉਹ ਪੀ ਐਚ ਡੀ ਕਰਕੇ ਹੁਣ ਆਸਟ੍ਰੇਲੀਆ ਦੇ ਵਿੱਚ ਡਾਕਟਰ ਹੈ ਜੀ, ਤੇ ਉਹ ਪੰਦਰਾਂ ਵੀਹ ਦਿਨਾਂ ਤੋਂ ਬਾਅਦ ਮੇਰਾ ਸ਼ੁਕਰਾਨਾ ਕਰਦੀ ਆ ਤੇ ਮੈਨੂੰ ਹਰ ਟਾਈਮ ਯਾਦ ਕਰਦੀ ਆ।
ਅੱਛਾ। ਅੱਛਾ, ਤੁਸੀਂ ਪੜ੍ਹਾਇਆ ਉਹਨੂੰ?
ਹਾਂਜੀ।
ਅੱਛਾ, ਤੁਸੀਂ ਕੋਚਿੰਗ ਦਿੱਤੀ ਹੈ?
ਹਾਂਜੀ, ਉਹਨਾਂ ਨੂੰ ਮੈਂ ਗਾਈਡ ਕੀਤਾ। ਜਦੋਂ ਪਲੱਸ ਦਸਵੀਂ ਪਾਸ ਕਰ ਲਈ, ਉਹਨਾਂ ਫਸਟ ਡਿਵੀਜ਼ਨ ਆਈ ਜੀ। ਉਹ ਮੈਨੂੰ ਪੁੱਛਣ ਲੱਗੇ ਵੀ ਸਾਹਿਬ ਮੈਂ ਅੱਗੇ ਕੀ ਕਰਾਂ, ਮੈਡੀਕਲ ਲਵਾਂ। ਬਥੇਰੇ ਹੋਰ ਟੀਚਰਜ਼ ਨੇ ਕਿਹਾ ਵੀ ਤੁਸੀਂ ਮੈਡੀਕਲ ਲੈਂਦੇ ਹੋ, ਅੱਖਾਂ ਲ- ਖਰਾਬ ਹੋ ਜਾਣਗੀਆਂ, ਐਨਕਾਂ ਲੱਗ ਜਾਣਗੀਆਂ। ਉਹ ਕਹਿੰਦੇ ਵੀ ਜੋ ਕੁਛ ਗੁਰਮੇਲ ਸਰ ਨੇ ਕੀ ਦਿੱਤਾ ਮੈਂ ਉਹੀ ਕਰੂੰਗੀ, ਚਾਹੇ ਮੇਰੇ ਕੁਛ ਮਰਜ਼ੀ ਹੋਵੇ।
ਅੱਛਾ, ਅ, ਹੋਰ ਨੌਜਵਾਨ ਨੇ ਜਿਹੜੇ ਮਿਹਨਤ ਕਰਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦਵੋਗੇ? ਕਿਉਂਕਿ ਕਿਤੇ ਨਾ ਕਿਤੇ ਚੰਗੇ ਰਾਹੇ ਪੈਂਦੇ ਪੈਂਦੇ ਬੱਚੇ ਨੇ ਜਿਹੜੇ ਸੰਗਤ 'ਚ ਪੈ ਕੇ ਗਲਤ ਰਾਹ ਪੈ ਜਾਂਦੇ।
ਮੈਂ ਅੱਜ ਕੱਲ੍ਹ ਜੋ ਦੌਰ ਹੈ ਉਹ ਮੋਬਾਇਲ ਦਾ ਦੌਰ ਹੈ। ਬੱਸ ਦੇ ਵਿੱਚ ਦੇਖਦੇ ਹਾਂ ਕਿ ਜੋ ਖਾਸ ਕਰਕੇ ਲੜਕੀਆਂ ਮੋਬਾਇਲ ਕੱਢਿਆ, ਉਂਗਲ ਟਿਕ ਟਿਕ ਉਹਨਾਂ ਦੇ ਉੱਤੇ ਕਰੀ ਗਏ ਮੋਬਾਇਲ ਦੇ ਵਿੱਚ, ਇੰਨੇ ਬੇਕਾਰ ਦੇ ਫੰਕਸ਼ਨ ਦੇਖਦੇ ਆ ਕਿ ਜੋ ਕੰਮ ਦੀ ਚੀਜ਼, ਮੋਬਾਇਲ ਬਹੁਤ ਹੀ ਕੰਮ ਦੀ ਚੀਜ਼ ਆ, ਕੰਮ ਦੀ ਚੀਜ਼ ਉਹ ਦੇਖਦੇ ਨੇ। ਮੇਰੇ ਤਾਂ ਇਹੀ ਉਹਨਾਂ ਨੂੰ ਗੁਜ਼ਾਰਿਸ਼ ਹੈ, ਇਹੀ ਬੇਨਤੀ ਹੈ ਵੀ ਮੋਬਾਇਲ ਦਾ ਪ੍ਰਯੋਗ ਜ਼ਰੂਰ ਕਰੋ, ਪਰ ਚੰਗੇ ਵਾਸਤੇ ਕਰੋ, ਮਾੜੇ ਵਾਸਤੇ ਨਹੀਂ। ਨੰਬਰ ਦੋ, ਜਿਸ ਮਾਂ-ਬਾਪ ਨੇ ਤੁਹਾਨੂੰ ਜਨਮ ਦਿੱਤਾ ਉਹਨਾਂ ਦੀ ਕਦਰ ਕਰੋ, ਉਹਨਾਂ ਤੋਂ ਕਦੇ ਵੱਖ ਨਾ ਹੋ। ਨੰਬਰ ਤਿੰਨ, ਜੋ ਵੀ ਤੁਸੀਂ ਵਿਹਲਾ ਟਾਈਮ ਆ, ਉਸ ਨੂੰ ਆਪਦੀ ਪੜ੍ਹਾਈ ਜਾਂ ਸ਼ਰਾਰਤਾਂ ਵਿੱਚ ਨਾ ਗੁਜ਼ਾਰੋ, ਵੀ ਆਪਦੀ ਪੜ੍ਹਾਈ ਦੇ ਵਿੱਚ ਕਰੋ। ਪੜ੍ਹਾਈ ਦੇ ਜੋ ਦੁਨੀਆ ਦੇ ਵਿੱਚ ਇੱਕ ਪੜ੍ਹਾਈ, ਸਟੱਡੀ, ਗਿਆਨ ਇੱਕ ਇਹੋ ਜਿਹੀ ਚੀਜ਼ ਹੈ ਜੋ ਆਪਾਂ ਹਰੇਕ ਚੀਜ਼, ਜੇਕਰ ਆਪਣੇ ਕੋਲ ਸੌ ਰੁਪਈਆ, ਹਰ ਰੋਜ਼ ਗੁਰਦੁਆਰੇ ਜਾਈਏ, ਇੱਕ ਦਿਨ ਸੌ ਰੁਪਈਆ ਹਰ ਰੋਜ਼ ਇੱਕ ਰੁਪਈਆ ਮੱਥਾ ਟੇਕੀਏ ਤਾਂ ਸੌਵੇਂ ਦਿਨ ਉਹ ਖਤਮ ਹੋ ਜਾਂਦਾ। ਜੇਕਰ ਆਪਾਂ ਇੰਗਲਿਸ਼ ਦੇ ਜਾਂ ਹੋਰ ਕਿਸੇ ਭਾਸ਼ਾ ਦੇ ਦਸ ਸ਼ਬਦ ਰੋਜ਼ ਸਿੱਖੀਏ ਤਾਂ ਸੌਵੇਂ ਦਿਨ ਆਪਣੇ ਕੋਲ ਇੱਕ ਹਜ਼ਾਰ ਸ਼ਬਦ ਹੋ ਗਿਆ।
ਤਾਂ ਬਿਲਕੁਲ ਗੁਰਮੇਲ ਸਿੰਘ ਨੇ ਜੋ ਗੱਲਾਂ ਦੱਸੀਆਂ ਉਹ ਜ਼ਿੰਦਗੀ ਦਾ ਤਜਰਬਾ ਹੈ, ਤੇ ਤਜਰਬਾ ਚੰਗਾ ਵੀ ਹੈ, ਤਜਰਬਾ ਮਾੜਾ ਵੀ ਹੈ। ਮਾੜਾ ਕਿਉਂ ਹੈ? ਕਿਉਂਕਿ ਗਲਤ ਸੰਗਤ ਨੇ ਗੁਰਮੇਲ ਦੀ ਜ਼ਿੰਦਗੀ ਜਿਹੜੀ ਹੈ ਇਸ ਪੜਾਅ ਤੇ ਲਿਆ ਕੇ ਖੜੀ ਕਰ ਦਿੱਤੀ, ਕਿਉਂਕਿ ਅੱਜ ਗੁਰਮੇਲ ਸਿੰਘ ਨੇ ਜਿੰਨੀ ਕੁ ਪੜ੍ਹਾਈ ਕੀਤੀ ਹੈ, ਜਿੰਨਾ ਕੁ ਤਜਰਬਾ, ਉਸ ਹਿਸਾਬ ਨਾਲ ਕਿਸੇ ਕਾਲਜ ਦੇ ਵਿੱਚੋਂ ਪ੍ਰੋਫੈਸਰ ਰਿਟਾਇਰ ਹੋਣਾ ਸੀ। ਪਰ ਕਹਿੰਦੇ ਨਹੀਂ ਹੁੰਦੇ ਵੀ ਸੰਗਤ ਬੜਾ ਕੁਝ ਜ਼ਿੰਦਗੀ 'ਚ ਵਿਗਾੜ ਦਿੰਦੀ ਹੈ। ਤੇ ਪਰ ਹੋਰ ਨੌਜਵਾਨਾਂ ਦੇ ਲਈ ਇੱਕ ਸੁਨੇਹਾ ਗੁਰਮੇਲ ਨੇ ਦਿੱਤਾ ਕਿ ਜੇਕਰ ਜ਼ਿੰਦਗੀ ਦੇ ਵਿੱਚ ਕੁਝ ਬਣਨਾ ਹੈ ਤਾਂ ਮਾੜੀ ਸੰਗਤ ਨੂੰ ਤਿਆਗ ਦਿਓ ਤੇ ਮਾੜੇ ਰਾਹ ਤੇ ਚੱਲਣਾ ਛੱਡ ਦਿਓ, ਤੇ ਜਿਹੜੇ ਦੋ ਚਾਰ ਪੈਸਿਆਂ ਦੀ ਲਾਲਚ ਦੇ ਵਿੱਚ ਤੁਸੀਂ ਆਪਣਾ ਰਾਹ ਬਦਲ ਲੈਂਦੇ ਹੋ, ਬਦਲਣ ਦੀ ਲੋੜ ਨਹੀਂ। ਆਪਣੇ ਸਿੱਧੇ ਰਾਹ ਚੱਲੋ ਤੇ ਆਪਣੀ ਪੜ੍ਹਾਈ ਦਾ ਪ੍ਰਯੋਗ ਕਰੋ, ਆਪਣੇ ਤਜਰਬੇ ਦਾ ਪ੍ਰਯੋਗ ਕਰੋ, ਤਾਂ ਜੋ ਇੱਕ ਜ਼ਿੰਦਗੀ ਜਿਹੜੀ ਆ ਸੌਖੀ ਤੁਸੀਂ ਬਤੀਤ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।